ਬੇਨਤੀ ਕਰਾਂ, ਇਹ ਸਰੀਰ ਘਰ ਹੈ, ਇਹ ਸਰੀਰ ਹੀ ਕੋਠੜੀ ਹੈ। ਜਿਹਦੇ ਅੰਦਰ ਕੋਠੜੀ ਦੇ ਵਿੱਚ ਪਰਮੇਸ਼ਵਰ ਦਾ ਨਾਮ ਨਹੀਂ ਹੈ, ਭਜਨ ਬੰਦਗੀ ਨਹੀਂ ਹੈ, ਖਾਲੀ ਪਈ ਹੈ ਕੋਠੀ, ਉਹਦੇ ਅੰਦਰ ਫਿਰ ਇਨਸਾਨ ਨਹੀਂ ਵਸਦਾ, ਉਹਦੇ ਅੰਦਰ ਸ਼ੈਤਾਨ ਵਸਦਾ ਹੈ। ਇਹ ਤੇ ਮੰਨਦੇ ਆ ਨਾ ਵੀ ਜਿਹੜਾ ਘਰ ਕਈ ਸਾਲਾਂ ਤੋਂ ਬੰਦ ਪਿਆ ਹੋਵੇ ਨਾ, ਕਈ ਸਾਲਾਂ ਤੋਂ ਖੰਡਰ ਬਣ ਗਿਆ ਹੋਵੇ, ਤੇ ਲੋਕ ਉਹਦੇ ਕੋਲੋਂ ਵੀ ਜਾਣ ਤੋਂ ਡਰਦੇ ਨੇ ਵੀ ਕਿਤੇ ਅੰਦਰ ਸ਼ੈਤਾਨ ਹੀ ਨਾ ਹੋਵੇ। ਉਹ ਪਤਾ ਨਹੀਂ ਹੈ ਜਾਂ ਨਹੀਂ ਹੈ, ਪਰ ਇਹ ਜਿਹੜੀ ਕੋਠੀ ਹੈ ਇਹਦੇ ਵਿੱਚ ਸ਼ੈਤਾਨ ਜ਼ਰੂਰ ਆ ਜਾਂਦਾ ਹੈ। ਅਸੀਂ ਭੂਤਾਂ ਪ੍ਰੇਤਾਂ ਤੋਂ ਡਰਦੇ ਹਾਂ, ਜਿਹੜੇ ਇਨਸਾਨ ਜਿਉਂਦੇ ਜਾਗਦੇ ਭੂਤ ਪ੍ਰੇਤ ਨੇ, ਇਹਨਾਂ ਤੋਂ ਡਰਨ ਦੀ ਲੋੜ ਹੈ। ਇਹ ਨੇ ਅਸਲ ਵਿੱਚ ਭੂਤ ਪ੍ਰੇਤ ਜਿਹੜੇ ਜਿਉਂਦੇ ਜਾਗਦੇ ਇਨਸਾਨ ਸ਼ੈਤਾਨ ਬਣ ਕੇ ਘੁੰਮ ਰਹੇ ਨੇ। ਜਿਉਂਦੇ ਜਾਗਦੇ ਤੁਰੇ ਫਿਰਦੇ ਇਨਸਾਨ ਹੈਵਾਨ ਬਣ ਕੇ ਚੱਲ ਰਹੇ ਨੇ। ਇਹ ਨੇ ਅਸਲ ਵਿੱਚ ਭੂਤ, ਕਿਉਂਕਿ ਇਹਨਾਂ ਦੇ ਅੰਦਰ ਕੋਠੀ ਵਿੱਚ ਨਾਮ ਰਸ ਨਹੀਂ ਹੈ। ਇਹਨਾਂ ਦੀ ਅੰਦਰ ਜਿਹੜੀ ਆ ਸਰੀਰ ਰੂਪੀ ਜਿਹੜੀ ਕੋਠੀ ਹੈ, ਇਹ ਅੰਦਰੋਂ ਖਾਲੀ ਪਈ ਹੈ ਨਾਮ ਤੋਂ। ਕਬੀਰ ਸਾਹਿਬ ਨੇ ਇਹ ਜ਼ਿਕਰ ਕੀਤਾ ਹੈ, ਕਬੀਰ ਜਾਂ ਘਰ ਸਾਧ ਨਾ ਸੇਵੀਐ, ਹਰ ਕੀ ਸੇਵਾ ਨਾਹੀ, ਤੇ ਘਰ ਮਰਹਠ ਸਾਰਖੇ ਭੂਤ ਵਸੈ ਤਿਨ ਮਾਹੇ। ਅਸੀਂ ਹੋਰ ਹੋਰ ਭੂਤਾਂ ਤੋਂ ਡਰਦੇ ਪਏ ਹਾਂ, ਭੈੜੀਆਂ ਭੈੜੀਆਂ ਸ਼ਕਲਾਂ ਬਣਾ ਕੇ ਉਹਨਾਂ ਦੀਆਂ ਡਰ ਰਹੇ ਹਾਂ। ਮਹਾਰਾਜ ਕਹਿੰਦੇ ਨਹੀਂ, ਆਹ ਭੂਤ ਨੇ ਜਿਨ੍ਹਾਂ ਦੇ ਅੰਦਰ ਨਾਮ ਰਸ ਨਹੀਂ ਹੈ। ਇਹ ਤੇ ਇਨਸਾਨੀਅਤ ਵੀ ਮਾਰ ਚੁੱਕੇ ਆ। ਇਹ ਜਿੱਥੇ ਇਨਸਾਨੀਅਤ ਮਰਦੀ ਹੈ ਉੱਥੇ ਤਾਂ ਸ਼ੈਤਾਨ ਜਾਗਦਾ ਹੈ। ਜਿੱਥੇ ਮਨੁੱਖਤਾ ਖਤਮ ਹੁੰਦੀ ਹੈ ਉੱਥੇ ਹੀ ਤੇ ਹੈਵਾਨੀਅਤ ਜਾਗਦੀ ਹੈ। ਦਰਿੰਦਾ ਬਣ ਗਿਆ ਇਨਸਾਨ, ਹੈਵਾਨ ਬਣ ਗਿਆ, ਸ਼ੈਤਾਨ ਬਣ ਗਿਆ। ਅੱਜ ਸਮਾਜ ਵਿੱਚ ਆਏ ਦਿਨ ਆਏ ਦਿਨ ਜਿਹੜੀਆਂ ਭੈੜੀਆਂ ਮਾੜੀਆਂ ਕਰਤੂਤਾਂ ਹੋ ਰਹੀਆਂ, ਇਹ ਕੌਣ ਕਰ ਰਿਹਾ ਹੈ? ਇਨਸਾਨ ਨਾਲੋਂ ਤੇ ਜਾਨਵਰ ਵੀ ਚੰਗਾ ਹੈ, ਇਨਸਾਨ ਨਾਲੋਂ ਤੇ ਪਸ਼ੂ ਵੀ ਚੰਗਾ ਹੋ ਗਿਆ, ਜਾਨਵਰ ਵੀ ਚੰਗਾ। ਜਿੰਨਾ ਇਨਸਾਨ ਚੰਗਾ ਬਣਾਇਆ ਸੀ, ਅੱਜ ਉਹੀ ਸਭ ਤੋਂ ਮਾੜਾ ਤੇ ਭੈੜਾ ਬਣਦਾ ਜਾ ਰਿਹਾ ਹੈ। ਪਿਛਲੇ ਸਮੇਂ ਦੇ ਵਿੱਚ ਜੋ ਸਾਡੀ ਇੱਕ ਧੀ ਰਾਣੀ ਦੇ ਨਾਲ ਘਟਨਾ ਵਾਪਰੀ, ਦਰਿੰਦਿਆਂ ਨੇ ਹੈਵਾਨੀਅਤ ਦਿਖਾਈ, ਉਸ ਹੈਵਾਨੀਅਤ 'ਚ ਕਿਵੇਂ ਨੋਚ ਨੋਚ ਕੇ ਖਾਂਦੇ ਆ।
ਤੇ ਕਿਸੇ ਨੇ ਇੱਕ ਤਸਵੀਰ ਬਣਾਈ ਹੈ ਤੇ ਸੱਚ ਹੀ ਹੈ ਉਹ। ਇੱਕ ਸਾਡੀ ਨੌਜਵਾਨ ਧੀ ਤੁਰੀ ਜਾਂਦੀ ਹੈ ਤੇ 4-5 ਕੁੱਤੇ ਜਿਹੜੇ ਨੇ ਉਹ ਇਕੱਠੇ ਦਿਖਾਈ ਦਿੱਤੇ ਤੇ ਉਹ ਡਰ ਗਈ ਵੀ ਕਿਤੇ ਮੈਨੂੰ ਨੋਚ ਨਾ ਲੈਣ। ਉਹ ਪਤਾ ਕੀ ਕਹਿੰਦੇ ਆ? ਕਹਿਣ ਲੱਗੇ, ਭੈਣੇ ਲੰਘ ਜਾ, ਸਾਡੇ ਤੋਂ ਡਰਨ ਦੀ ਲੋੜ ਨਹੀਂ ਆ। ਕਿਉਂ? ਕਿਉਂਕਿ ਅਸੀਂ ਉਹ ਇਨਸਾਨ ਨਹੀਂ ਆ ਜਿਹੜੇ ਅੰਦਰੋਂ ਹੈਵਾਨ ਹੋ ਚੁੱਕੇ ਆ। ਬੜਾ ਕੁਛ ਉਸ ਤਸਵੀਰ ਨੇ ਬਿਆਨ, ਇਹ ਇਨਸਾਨ ਦੇ ਮੂੰਹ ਤੇ ਚਪੇੜ ਨਹੀਂ ਤੇ ਹੋਰ ਕੀ ਹੈ? ਵੀ ਸਾਡੇ ਨਾਲੋਂ ਤੇ ਉਹ ਵੀ ਚੰਗੇ ਹੋ ਗਏ। ਇਨਸਾਨ ਤੇ ਇੰਨਾ ਭੈੜਾ ਤੇ ਇੰਨਾ ਮਾੜਾ ਇਨਸਾਨ ਬਣਦਾ ਜਾ ਰਿਹਾ। ਕਾਰਨ ਕੀ ਹੈ? ਅੰਦਰ ਰਸ ਨਹੀਂ ਹੈ, ਅੰਦਰ ਨਾਮ ਨਹੀਂ ਹੈ, ਅੰਦਰ ਆ ਕੋਠੀ ਖਾਲੀ ਪਈ ਹੈ। ਇਹ ਤਾਂ ਅੰਦਰੋਂ ਸ਼ਮਸ਼ਾਨ ਘਾਟ ਬਣਿਆ ਪਿਆ। ਤੇ ਘਰ ਮਰਹੱਠ ਸਾਰਖੇ, ਉਹ ਮਸਾਣਾ ਨੇ, ਉਹ ਸ਼ਮਸ਼ਾਨ ਘਾਟ ਨੇ। ਅਸੀਂ ਬਾਹਰੋਂ ਇਨਸਾਨ, ਅੰਦਰ ਹਾਲਤ ਸਾਡੀ ਮੁਰਦੇ ਵਾਲੀ ਹੈ। ਉਹ ਥਾਂ ਜਿੱਥੇ ਮੁਰਦੇ ਰੱਖੇ ਜਾਂਦੇ ਆ, ਅੰਦਰ ਤਾਂ ਘਰ ਉਹ ਬਣਿਆ ਪਿਆ ਸਾਡੇ। ਜਿਸ ਘਰ ਵਿੱਚ ਭਜਨ ਬੰਦਗੀ ਨਹੀਂ ਹੈ, ਜਿਸ ਘਰ ਦੇ ਵਿੱਚ ਸੇਵਾ ਸਿਮਰਨ ਨਹੀਂ ਹੈ, ਉਹ ਘਰ ਭਾਵੇਂ ਜਿੰਨਾ ਮਰਜ਼ੀ ਸ਼ਿੰਗਾਰ ਲਓ, ਭਾਵੇਂ ਕਰੋੜ ਰੁਪਈਆ ਲਾ ਦਿਓ, ਭਾਵੇਂ ਹੀਰੇ ਜੜਾ ਲਓ, ਭਾਵੇਂ ਕੰਧਾਂ ਸੋਨੇ ਦੀਆਂ ਬਣਾ ਲਓ, ਭਾਵੇਂ ਤੁਸੀਂ ਅੰਦਰ ਸਾਰਾ ਜਿਹੜਾ ਡੈਕੋਰੇਟ ਜੋ ਕਰਨਾ ਉਹ ਸਾਰਾ ਸੋਨੇ ਨਾਲ ਕਰ ਦਿਓ, ਹੀਰੇ ਮੋਤੀ ਜੜ ਦਿਓ, ਪਰ ਮਹਾਰਾਜ ਕਹਿੰਦੇ ਘਰ ਨਹੀਂ ਜੇ ਬਣਨਾ, ਉਹ ਘਰ ਨਹੀਂ ਬਣਨਾ, ਉਹ ਮਸਾਣ ਹੀ ਰਹਿਣੀ ਆ, ਉਹ ਅੰਦਰੋਂ ਕਬਰਸਤਾਨ ਹੀ ਨਜ਼ਰ ਆਏਗਾ, ਕਿਉਂਕਿ ਅੰਦਰ ਚਾਰ ਜੀ ਨਹੀਂ ਰਹਿੰਦੇ, ਅੰਦਰ ਭਜਨ ਬੰਦਗੀ ਨਾਮ ਸਿਮਰਨ ਨਹੀਂ ਹੈ। ਅੱਜ ਪੰਜਾਬ ਦੀ ਹਾਲਤ ਆਪਾਂ ਦੇਖਦੇ ਹਾਂ ਨਾ ਕੀ ਬਣ ਚੁੱਕੀ ਹੈ। ਜਿਹੜੇ ਸਾਡੇ ਭੈਣ ਭਰਾ ਵਿਦੇਸ਼ਾਂ ਦੇ ਵਿੱਚ ਜਾ ਚੁੱਕੇ ਆ, ਪਿੱਛੋਂ ਘਰ ਸੰਭਾਲਣ ਵਾਲਾ ਕੋਈ ਵੀ ਨਹੀਂ ਹੈ। ਕਿੰਨੇ ਕਿੰਨੇ ਸਾਲਾਂ ਤੋਂ ਉਹ ਘਰ ਬੰਦ ਪਏ ਆ। ਅੰਦਰ ਕੀ ਹੈ? ਅੰਦਰ ਪੰਛੀਆਂ ਨੇ ਆਪਣੇ ਆਲਣੇ ਪਾਏ ਹੋਏ ਆ, ਜਾਲੇ, ਉਹਨਾਂ ਵਿੱਚ ਕਈ ਤਰ੍ਹਾਂ ਦੇ ਜੀਵ ਤੁਰੇ ਹੋਏ ਆ। ਕਦੇ ਇਨਸਾਨ ਰਹਿੰਦੇ ਸੀ, ਅੱਜ ਉੱਥੇ ਪੰਛੀਆਂ ਨੇ ਆਲਣੇ ਪਾਏ ਆ ਤੇ ਖੰਡਰ ਬਣਿਆ ਪਿਆ। ਘਰ ਭਾਵੇਂ ਇੱਟਾਂ ਦਾ ਬਣਾ ਲਈਏ, ਭਾਵੇਂ ਸੋਨੇ ਦੀਆਂ ਕੰਧਾਂ ਦਾ ਬਣਾ ਲਈਏ, ਘਰ ਤੇ ਚਾਰ ਜੀਆਂ ਨਾਲ ਬਣਨਾ ਤੇ ਉਹਦੇ ਵਿੱਚ ਜਿਹੜਾ ਸੁੱਖ ਮਿਲਣਾ ਉਹ ਪਰਮੇਸ਼ਵਰ ਦੇ ਨਾਮ ਭਜਨ ਬੰਦਗੀ ਨਾਲ ਮਿਲਣਾ। ਆ ਵੀ ਘਰ ਹੈ ਜਿਹੜਾ ਇੱਕ ਪਰਮੇਸ਼ਰ, ਉਹ ਅਸੀਂ ਬਣਾਇਆ, ਖੰਡਰ ਕਰ ਦਿੱਤਾ। ਆ ਜਿਹੜਾ ਰੱਬ ਜੀ ਨੇ ਬਣਾ ਕੇ ਦਿੱਤਾ ਸੀ, ਇਹ ਵੀ ਅੰਦਰੋਂ ਖੰਡਰ ਕਰ ਦਿੱਤਾ।
ਉਹਦੀ ਭਜਨ ਬੰਦਗੀ ਛੱਡ ਕੇ। ਕਬੀਰ ਸਾਹਿਬ ਕਹਿੰਦੇ ਜਿਸ ਘਰ ਵਿੱਚ ਨਾਮ ਸਿਮਰਨ ਨਹੀਂ, ਸੇਵਾ ਨਹੀਂ ਆ, ਭੂਤ ਵਸੈ ਤਿਨ ਮਾਹੇ, ਉਸ ਘਰ 'ਚ ਭੂਤ ਵਸਦੇ ਆ, ਇਨਸਾਨ ਨਹੀਂ ਵਸਦਾ। ਸ਼ੈਤਾਨ ਵਸਦਾ, ਉਹ ਹੈਵਾਨ ਵਸਦਾ। ਫਿਰ ਉੱਥੇ ਉਹ ਜਿਹੜੇ ਜਿਨ੍ਹਾਂ ਅੰਦਰ ਭੂਤ ਹੈਵਾਨ ਵਸਦੇ ਆ, ਉਹ ਇਨਸਾਨਾਂ ਵਾਲੇ ਕੰਮ ਕਰਨਗੇ? ਨਹੀਂ, ਉਹ ਹੈਵਾਨੀਅਤ ਵਾਲੇ ਕੰਮ ਕਰਦੇ ਆ।